ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਹੈ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਅਹਿਮ ਖਬਰ ਵੱਡੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਾਰੀਆਂ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ, ਤਾਂ ਉੱਥੇ ਅਕਾਲੀ ਦਲ ਦੀ ਦੂਜੀ ਲਿਸਟ ਤੇ ਆਖਰੀ ਲਿਸਟ ਆਉਣੀ ਬਾਕੀ ਸੀਗੀ, ਜਿੱਥੇ ਪਹਿਲਾਂ ਸੱਤ ਉਮੀਦਵਾਰਾਂ ਦਾ ਐਲਾਨ ਲੋਕ ਸਭਾ ਦੇ ਲਈ ਕਰ ਦਿੱਤਾ ਗਿਆ ਸੀਗਾ ਔਰ ਉੱਥੇ ਹੁਣ ਜਿਹੜੇ ਛੇ ਸੀ ਉਹਨਾਂ ਨੂੰ ਲੈ ਕੇ ਸਸਪੈਂਸ ਬਰਕਰਾਰ ਸੀਗਾ ਕਿ ਕਦੋਂ ਲਿਸਟ ਆਉਣੀ। ਹਜੇ ਫਿਲਹਾਲ ਕਾਂਗਰਸ ਦੇ ਵੀ ਨਾਮ ਸਾਹਮਣੇ ਆਉਣੇ ਹੈਗੇ ਨੇ, ਤਾਂ ਹੌਲੀ ਹੌਲੀ ਕਰਕੇ ਪਾਰਟੀਆਂ ਦੇ ਆਲਮੋਸਟ ਆਪਣੇ ਨਾਮ ਸਾਰੇ ਨੇ ਜਾਰੀ ਕਰ ਦਿੱਤੇ ਨੇਗੇ। ਤਾਂ ਹੁਣ ਦੀ ਜੇਕਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰੀਏ ਤੇ ਖਾਸ ਤੌਰ ਤੇ ਬਠਿੰਡਾ ਹੌਟ ਸੀਟ ਜਿਹੜੀ ਮੰਨੀ ਜਾਂਦੀ ਹੈ, ਬਾਦਲਾਂ ਦਾ ਗੜ੍ਹ ਜਿਹਨੂੰ ਕਿਹਾ ਜਾਂਦਾ ਹੈਗਾ ਕਿ ਬਾਦਲਾਂ ਦੀ ਇਹ ਸੀਟ ਪੱਕੀ ਹੈ, ਤਾਂ ਉੱਥੇ ਹਰਸਿਮਰਤ ਕੌਰ ਬਾਦਲ ਦੀ ਜਿਹੜੀ ਚਰਚਾਵਾਂ ਸੀਗੀਆਂ ਉਹੀ ਹੁਣ ਚੋਣ ਲੜਨਗੇ। ਚੋਣ ਮੈਦਾਨ ਦੇ ਵਿੱਚ ਹਰਸਿਮਰਤ ਕੌਰ ਬਾਦਲ ਪਹਿਲਾਂ ਦੀ ਤਰ੍ਹਾਂ ਹੀ ਨਿੱਤਰਨਗੇ। ਮੁਕਾਬਲਾ ਤੁਹਾਨੂੰ ਪਤਾ ਹੀ ਹੈ ਕਿਉਂਕਿ ਹੌਟ ਸੀਟ ਬਣ ਚੁੱਕੀ ਹੈ। ਉਧਰੋਂ ਲੱਖਾ ਸਿਧਾਣਾ ਸਿਮਰਨਜੀਤ ਸਿੰਘ ਮਾਨ ਹੋਣਾ ਦੇ ਵੱਲੋਂ ਅਨਾਉਂਸ ਕੀਤਾ ਗਿਆ, ਆਮ ਆਦਮੀ ਪਾਰਟੀ ਵੱਲੋਂ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਹੋਣੀ ਨੇਗੇ। ਤਾਂ ਕਾਂਗਰਸ ਤੋਂ ਵੀ ਕੰਪੀਟੀਸ਼ਨ ਦੇਖ ਸਕਦੇ ਹੋ ਤੇ ਮਲੂਕਾ ਦੀ ਜਿਹੜੀ ਨੂੰਹ ਨੇਗੇ ਆਈਏਐਸ ਰਿਟਾਇਰ, ਉਹਨਾਂ ਨੇ ਰਿਜ਼ਾਈਨ ਪਾ ਕੇ ਜੁਆਇਨ ਕੀਤੀ ਸੀ BJP ਪਾਰਟੀ, ਤਾਂ ਉਹ ਵੀ ਜਿਹੜੇ ਉੱਥੇ ਉੱਥੋਂ ਲੜ ਰਹੇ ਨੇਗੇ। ਤਾਂ ਕੰਪੀਟੀਸ਼ਨ ਥੋੜਾ ਜਿਹਾ ਅਹਿਮ ਜ਼ਰੂਰ ਮੰਨਿਆ ਜਾ ਰਿਹਾ ਹੈਗਾ। ਤਾਂ ਬਾਕੀ ਦੀਆਂ ਜਿਹੜੀਆਂ ਸੀਟਾਂ ਨੇਗੀਆਂ, ਜੋ ਛੇ ਉਮੀਦਵਾਰ ਅਨਾਉਂਸ ਕੀਤੇ ਨੇ, ਉਹ ਤੁਹਾਨੂੰ ਡਿਟੇਲ ਵਾਈਜ਼ ਥੋੜੀ ਜਿਹੀ ਸਮਝਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕੌਣ ਕਿੱਥੋਂ ਲੜ ਰਿਹਾ ਹੈਗਾ ਤੇ ਲਿਸਟ ਦੇ ਵਿੱਚ ਕਿਹਦਾ ਨਾਮ ਜਿਹੜਾ ਹੈਗਾ ਉਹ ਸਾਹਮਣੇ ਆਇਆ। ਦੋਸਤੋ, ਛੇ ਉਮੀਦਵਾਰਾਂ ਦਾ ਜਿਹੜਾ ਨਾਮ ਹੈਗਾ ਇਸ ਲਿਸਟ ਦੇ ਵਿੱਚ ਸਾਹਮਣੇ ਆਇਆ ਹੈਗਾ ਤੇ ਕਿੱਥੋਂ ਕਿਹਨੂੰ ਮਿਲੀ ਹੈ ਇਹ ਜ਼ਰੂਰ ਦੱਸਾਂਗੇ। ਦਰਅਸਲ ਅੱਜ ਪ੍ਰੈਸ ਕਾਨਫਰੰਸ ਸੀਗੀ ਆਮ ਆਦਮੀ, ਮਾਫ ਕਰਨਾ, ਅਕਾਲੀ ਦਲ ਦੀ ਪ੍ਰੈਸ ਕਾਨਫਰੰਸ ਦੇ ਦੌਰਾਨ ਤਾਂ ਇਹ ਜਿਹੜੇ ਛੇ ਉਮੀਦਵਾਰ ਸੁਖਬੀਰ ਸਿੰਘ ਬਾਦਲ ਹੋਣਾ ਦੇ ਵੱਲੋਂ ਐਲਾਨੇ ਗਏ ਨੇ, ਜਦੋਂ ਜਲੰਧਰ ਦੇ ਵਿੱਚ ਉਹ ਅੱਜ ਉਹ ਗਏ ਨੇਗੇ। ਕਾਂਗਰਸ ਦੇ ਮਹਿੰਦਰ ਸਿੰਘ ਕੇਪੀ ਹੋਣਾ ਨੂੰ ਅੱਜ ਅਕਾਲੀ ਦਲ ਦੇ ਵਿੱਚ ਉਹਨਾਂ ਨੇ ਜੁਆਇਨ ਕਰਾਇਆ। ਜੁਆਇਨ ਕਰਾਉਣ ਤੋਂ ਬਾਅਦ ਉਮੀਦਵਾਰ ਐਲਾਨ ਦਿੱਤਾ ਗਿਆ, ਤਾਂ ਉਸ ਤੋਂ ਬਾਅਦ ਬਾਕੀ ਦੇ ਜਿਹੜੇ ਪੰਜ ਉਮੀਦਵਾਰ ਸੀਗੇ ਉਹ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਐਲਾਨ ਦਿੱਤੇ ਗਏ। ਤਾਂ ਸਿੱਧੇ ਤੌਰ ਤੇ ਇਹ ਤਾਂ ਗੱਲ ਹੁਣ ਕਲੀਅਰ ਹੈ ਕਿ ਜਲੰਧਰ ਤੋਂ ਮਹਿੰਦਰ ਸਿੰਘ ਕੇਪੀ ਉਮੀਦਵਾਰ ਨੇ ਜੀ, ਲੁਧਿਆਣਾ ਤੋਂ ਰਣਜੀਤ ਸਿੰਘ ਢਿੱਲੋਂ ਨੂੰ ਟਿਕਟ ਮਿਲੀ ਹੈ, ਹੁਸ਼ਿਆਰਪੁਰ ਤੋਂ ਸੋਹਣ ਸਿੰਘ ਨੂੰ ਟਿਕਟ ਮਿਲੀ ਹੈਗੀ, ਤਾਂ ਉੱਥੇ ਫਿਰੋਜ਼ਪੁਰ ਤੋਂ ਨਰਦੇਵ ਸਿੰਘ ਜਿਹੜੇ ਨੇ ਉਹ ਚੋਣਾਂ ਲੜਨਗੇ, ਤਾਂ ਚੰਡੀਗੜ੍ਹ ਤੋਂ ਹਰਦੀਪ ਸਿੰਘ ਸੈਣੀ ਹੋਣਗੇ। ਤੇਰਾਂ ਦੀਆਂ ਤੇਰਾਂ ਸੀਟਾਂ ਦਾ ਜਿਹੜਾ ਇਹਨਾਂ ਨੇ ਅਕਾਲੀ ਦਲ ਨੇ ਆਪਣਾ ਕਲੀਅਰ ਕਰਤਾ ਹੈ ਕਿ ਸਾਡੇ ਇਹ ਉਮੀਦਵਾਰ ਜਿਹੜੇ ਨੇ ਇਹ ਲੜਨਗੇ। ਤਾਂ ਤੁਸੀਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂਗੇ, ਡਿਟੇਲ ਵਾਈਜ਼ ਸਮਝਾਉਣ ਦੀ ਤੁਹਾਨੂੰ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਪਹਿਲਾਂ ਵਾਲੀ ਲਿਸਟ ਸੀਗੀ ਉਹਦੇ ਵਿੱਚ ਤੁਹਾਨੂੰ ਪਤਾ ਗੁਰਦਾਸਪੁਰ ਦੇ ਵਿੱਚ ਡਾਕਟਰ ਦਲਜੀਤ ਚੀਮਾ ਸੀਗੇ ਔਰ ਅਨੰਦਪੁਰ ਸਾਹਿਬ ਤੋਂ ਪ੍ਰੇਮ ਸਿੰਘ ਚੰਦੂਮਾਜਰਾ ਔਰ ਪਟਿਆਲਾ ਤੋਂ ਐਨ ਕੇ ਸ਼ਰਮਾ ਸੀਗੇ, ਅਨਿਲ ਜੋਸ਼ੀ ਅੰਮ੍ਰਿਤਸਰ ਤੋਂ ਐਲਾਨੇ ਗਏ ਸੀ, ਰਾਜਵਿੰਦਰ ਸਿੰਘ ਫਰੀਦਕੋਟ ਤੋਂ ਸੀ, ਇਕਬਾਲ ਸਿੰਘ ਸੀਗੇ ਝੁੰਦਾ ਜਿਹੜੇ ਉਹ ਸੰਗਰੂਰ ਤੋਂ ਸੀ, ਵਿਕਰਮਜੀਤ ਸਿੰਘ ਖਾਲਸਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸੀਗੇ। ਤਾਂ ਹੁਣ ਇਹ ਛੇ ਦਾ ਸਸਪੈਂਸ ਆਉਣਾ ਬਾਕੀ ਸੀਗਾ। ਔਰ ਖਾਸ ਤੌਰ ਤੇ ਜੇਕਰ ਗੱਲ ਕੀਤੀ ਜਾਵੇ ਤਾਂ ਸੋਹਣ ਸਿੰਘ ਠੰਡਲ ਹੋਣਾ ਦੀ ਜਿਹੜੇ ਹੁਸ਼ਿਆਰਪੁਰ ਤੋਂ ਉਹਨਾਂ ਨੂੰ ਐਲਾਨਿਆ ਗਿਆ, ਤਾਂ ਕਿਸੇ ਟਾਈਮ ਜੇਲ੍ਹ ਮੰਤਰੀ ਰਹੇ ਨੇਗੇ, ਉਹ ਕਾਫੀ ਟਾਈਮ ਤੋਂ ਅਕਾਲੀ ਦਲ ਦੇ ਨਾਲ ਜੁੜੇ ਹੋਏ ਨੇ। ਤਾਂ ਉੱਥੇ ਹੀ ਰਣਜੀਤ ਸਿੰਘ ਢਿੱਲੋਂ ਹੋਣਾਂ ਦੀ ਗੱਲ ਕੀਤੀ ਜਾਵੇ ਤਾਂ ਲੁਧਿਆਣਾ ਤੋਂ ਜਿਹੜੇ ਦੋ ਹਜ਼ਾਰ ਬਾਰਾਂ ਦੇ ਵਿੱਚ ਐਮਐਲਏ ਰਹੇ ਨੇ, ਅਕਾਲੀ ਦਲ ਦੇ ਪੁਰਾਣੇ ਨੇਗੇ ਇਹ। ਔਰ ਨਰਦੇਵ ਸਿੰਘ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਸਾਬਕਾ ਜ਼ਿਲ੍ਹਾ ਪ੍ਰਧਾਨ ਨੇ ਔਰ ਹੋਰ ਵੀ ਬਹੁਤ ਸਾਰੀਆਂ ਜ਼ਿੰਮੇਵਾਰੀਆਂ ਉਹਨਾਂ ਨੂੰ ਅਕਾਲੀ ਦਲ ਦੇ ਵੱਲੋਂ ਦਿੱਤੀਆਂ ਗਈਆਂ ਨੇ, ਜੋ ਡਿਟੇਲ ਅਸੀਂ ਸਾਂਝੀ ਕੀਤੀ। ਤੇ ਮੋਹਿੰਦਰ ਸਿੰਘ ਕੇਪੀ ਹੋਣਾਂ ਦਾ ਜੋ ਕਾਂਗਰਸ ਪਾਰਟੀ ਦੇ ਵਿੱਚ ਲੰਬੇ ਸਮੇਂ ਤੋਂ ਸੀਗੇ ਤੇ ਹਾਲੀ ਦੀ ਘੜੀ ਉਹਨਾਂ ਦੇ ਵੱਲੋਂ ਕਹਿ ਸਕਦੇ ਆ ਕਿ ਟਿਕਟ ਨਹੀਂ ਮਿਲੀ, ਤਾਂ ਉਮੀਦਾਂ ਹੁੰਦੀਆਂ ਨੇ ਕਿ ਪਾਰਟੀ ਸ਼ਾਇਦ ਸਾਨੂੰ ਟਿਕਟ ਦੇਵੇ, ਪਰ ਨਹੀਂ ਦਿੱਤੀ ਗਈ ਕਿਉਂਕਿ ਕਾਂਗਰਸ ਪਾਰਟੀ ਨੇ ਆਪਣੇ ਉਮੀਦਵਾਰ ਜਿਹੜੇ ਅਨਾਉਂਸ ਕੀਤੇ ਉਹ ਤੋਂ ਕਿਤੇ ਨਾ ਕਿਤੇ ਉਹ ਨਾਰਾਜ਼ ਸੀਗੇ। ਤਾਂ ਉਹਨਾਂ ਨੇ ਜਿਹੜਾ ਅਕਾਲੀ ਦਲ ਦੇ ਵਿੱਚ ਜੁਆਇਨ ਕੀਤਾ ਜਲੰਧਰ ਤੋਂ, ਜਲੰਧਰ ਤੋਂ ਉਹਨਾਂ ਦਾ ਨਾਂ ਜਿਹੜਾ ਹੈਗਾ ਸਾਹਮਣੇ ਆਇਆ ਤੇ ਲਿਸਟ ਤੁਹਾਡੇ ਨਾਲ ਡਿਟੇਲ ਵਾਈਜ਼ ਸਾਂਝੀ ਕੀਤੀ ਹੈਗੀ ਹੈ। ਤਾਂ ਹੁਣ ਅਕਾਲੀ ਦਲ ਦੀ ਲਿਸਟ ਆ ਚੁੱਕੀ ਹੈਗੀ ਹੈ। ਫਿਰੋਜ਼ਪੁਰ ਤੋਂ ਬੌਬੀ ਮਾਨ, ਜਿਸ ਤਰ੍ਹਾਂ ਤੁਹਾਨੂੰ ਜਾਣਕਾਰੀ ਦਿੱਤੀ, ਨਰਦੇਵ ਸਿੰਘ ਬੌਬੀ ਮਾਨ ਹੈਗੇ ਨੇ। ਤਾਂ ਮੁਕਾਬਲਾ ਫਸਮਾ ਕਹਿ ਸਕਦੇ ਹਾਂ, ਹਰ ਇੱਕ ਦਾ ਜ਼ੋਰ ਲੱਗਿਆ ਹੋਇਆ ਕਿਉਂਕਿ Punjab ਦੀਆਂ ਦੀਆਂ ਤਕਰੀਬਨ ਆਪਣੇ ਤੇਰਾਂ ਸੀਟਾਂ ਹੈਗੀਆਂ ਨੇ, ਤਾਂ ਤੇਰਾਂ ਸੀਟਾਂ ਦੇ ਵਿੱਚੋਂ ਕੌਣ ਕਿੰਨੀਆਂ ਲੈ ਕੇ ਜਾਂਦਾ, ਸੋ ਇਹ ਲੋਕਾਂ ਤੇ ਡਿਪੈਂਡ ਕਰਦਾ ਕਿਉਂਕਿ ਲੋਕਾਂ ਨੇ ਐਮਪੀ ਖੜੇ ਕਰਨੇ ਨੇ, ਬਹੁਤ ਸਾਰੇ ਵਾਅਦੇ ਕੀਤੇ ਜਾਣਗੇ, ਬਹੁਤ ਸਾਰੀਆਂ ਗੱਲਾਂ ਕੀਤੀਆਂ ਜਾਣਗੀਆਂ, ਬਹੁਤ ਸਾਰੇ ਲੀਡਰਾਂ ਦਾ ਵਿਰੋਧ ਵੀ ਜਿਹੜਾ ਹਾਲੀ ਦੀ ਘੜੀ ਹੋ ਰਿਹਾ, ਜੋ ਤਸਵੀਰਾਂ ਵੀ ਅਸੀਂ ਲਗਾਤਾਰ ਦੇਖ ਰਹੇ ਹਾਂ। ਸੋ ਦੇਖਣਾ ਇਹ ਬਾਕੀ ਹੈ ਕਿ ਤਾਜ ਕਿਹਦੇ ਸਿਰ ਤੇ ਸਜਦਾ ਹੈ ਦੋ ਹਜ਼ਾਰ ਚੌਵੀ ਦੇ ਲੋਕ ਸਭਾ ਇਲੈਕਸ਼ਨ ਦਾ।